Punjab 'ਚ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਪੰਜਾਬ ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ। ਇਸੇ ਸਿਲਸਿਲੇ ਦੇ ਤਹਿਤ ਪੰਜਾਬ ਸਰਕਾਰ ਸੂਬੇ ਭਰ 'ਚ ਤਿੰਨ ਹਜ਼ਾਰ ਤੋਂ ਵੱਧ ਖੇਡ ਮੈਦਾਨ ਬਣਾਉਣ ਜਾ ਰਹੀ ਹੈ। ਕਰੋੜਾਂ ਰੁਪਏ ਦੀ ਲਾਗਤ ਵਾਲੇ ਇਹ ਖੇਡ ਮੈਦਾਨ ਪਿੰਡਾਂ 'ਚੋਂ ਸ਼ਾਨਦਾਰ ਖਿਡਾਰੀ ਪੈਦਾ ਕਰਨਗੇ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ।
ਤਿੰਨ ਹਜ਼ਾਰ ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ ਤਿੰਨ ਹਜ਼ਾਰ ਗਰਾਊਂਡ ਨੇ ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ।
ਇਸ ਦੇ ਨਾਲ ਹੀ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਕੋਚ ਨਿਯੁਕਤ ਕੀਤਾ ਜਾਵੇਗਾ।
ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਅ, ਜਿਹੜਾ ਕਲੱਬ ਹੈ, ਇਹਦੇ ਵੱਲੋਂ ਇੱਕ ਅ, ਜਿਹੜਾ ਫੁੱਟਬਾਲ ਦਾ ਮੈਚ ਦਾ ਅ, ਆਯੋਜਿਤ ਕੀਤਾ ਜਾ ਰਿਹਾ ਦਸ ਤੋਂ ਚੌਦਾਂ ਦਸੰਬਰ, ਤੇ ਅ, ਇੱਕ ਦਸਤਾਰਬੰਦੀ ਦਾ ਕੰਪੀਟੀਸ਼ਨ ਵੀ ਜਿਹੜਾ ਹੈ ਕੀਤਾ ਜਾ ਰਿਹਾ, ਤੇ ਬਹੁਤ ਚੰਗਾ ਤੇ ਵਧੀਆ ਪ੍ਰੋਗਰਾਮ ਜਿਹੜਾ ਹੈ ਕੀਤਾ ਜਾ ਰਿਹਾ। ਇਹਦੇ ਵਿੱਚ ਇਹਨਾਂ ਨੇ ਪ੍ਰਾਈਜ਼ ਮਨੀ ਵੀ ਰੱਖੀ ਹੈ, ਫਸਟ ਪ੍ਰਾਈਜ਼ ਵੀ ਹੈ ਤੇ ਕਾਫੀ ਵੱਡਾ ਫਸਟ ਤੇ ਸੈਕੰਡ ਪ੍ਰਾਈਜ਼ ਬਹੁਤ ਅ, ਵੱਡੇ ਅਮਾਉਂਟ ਦੇ ਵਿੱਚ ਰੱਖਿਆ ਹੋਇਆ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਾਂ ਪਾਰਟਿਸਿਪੇਟ ਕਰੀਏ। ਤੇ ਇਹ ਡਰੱਗਸ ਦੇ ਖਿਲਾਫ ਵੀ ਜਿਹੜਾ ਹੈਗਾ ਇਹਦੇ ਵਿੱਚ ਇੱਕ ਉਹ ਗੱਲ ਹੈ ਕਿ ਆਪਾਂ ਉਸ ਨੂੰ ਲੈ ਕੇ ਵੀ ਇੱਕ ਇਹਦੇ ਵਿੱਚ ਗੱਲ ਹੈਗੀ ਆ। ਬਾਕੀ ਇਹ ਇਸ ਡੈਡੀਕੇਟਿਡਲੀ ਜਿਹੜਾ ਬਾਬਾ ਫਤਿਹ ਸਿੰਘ ਜੀ ਹੈਗੇ ਆ ਸਾਡੇ, ਉਹਨਾਂ ਨੂੰ ਸਮਰਪਿਤ ਹੈ ਸਾਰਾ ਸਮਾਰੋਹ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਪਾਰਟਿਸਿਪੇਟ ਕਰੀਏ ਤੇ ਆਪਾਂ ਦੁਬਾਰਾ ਇਸ ਕੰਪੀਟੀਸ਼ਨ ਨੂੰ ਤੇ ਆਪਣੇ ਪੰਜਾਬ ਨੂੰ ਦੁਬਾਰਾ ਰੰਗਲਾ
ਡਰੱਗ ਦੇ ਖਿਲਾਫ ਪੁਲਿਸ ਵੱਲੋਂ ਵੀ ਜੋੜ ਮੇਲੇ ਕਰਵਾਇਆ ਜਾ ਰਿਹਾ ਹੈ, ਕਰਵਾ।
ਜੀ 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 ਡਰੱਗਸ ਦੇ ਖਿਲਾਫ ਵੀ ਅ, ਅਸੀਂ ਜੀ ਲਗਾਤਾਰ ਲੱਗੇ ਹੋਏ। ਇਨਫੈਕਟ ਅੱਜ ਵੀ ਅ, ਸਾਡੇ ਡਿਸਟ੍ਰਿਕਟ ਦੇ ਵਿੱਚ ਥਾਂ ਥਾਂ ਤੇ ਅ, ਕਾਸੋ ਆਪਰੇਸ਼ਨਸ ਚੱਲ ਰਹੇ ਆ, ਤੇ ਅ, ਗੋਬਿੰਦਗੜ੍ਹ ਮੈਂ ਆਪ ਵੀ ਗਿਆ ਸੀਗਾ ਤੇ ਉੱਥੇ ਕਰੀਬ ਗਿਆਰਾਂ ਦੇ ਕਰੀਬ ਬੰਦੇ ਹੁਣ ਤੱਕ ਅਸੀਂ ਰਾਉਂਡ ਅਪ ਕੀਤੇ, ਤੇ ਟੋਟਲ ਹੁਣ ਤੱਕ ਕਰੀਬ ਬਾਰਾਂ ਸੌ ਬੰਦੇ ਅ, ਜਿਹੜੇ ਹੈਗੇ ਆ ਡਰੱਗ ਤਸਕਰ ਡਰੱਗ ਤਸਕਰ ਚਾਹੇ ਛੋਟੇ ਜਾਂ ਵੱਡੇ ਪੱਧਰ ਤੇ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਆ, ਤੇ ਅੱਠ ਸੌ ਦੇ ਕਰੀਬ ਜਿਹੜੇ ਹੈਗੇ ਇੱਦਾਂ ਦੇ ਵਿਅਕਤੀ ਜਿਹੜੇ ਕਿ ਇਹਦੇ ਨਾਲ ਅਫੈਕਟਡ ਸੀਗੇ, ਵਿਕਟਿਮ ਸੀ, ਉਹਨਾਂ ਦਾ ਇਲਾਜ ਅ, ਕਰਵਾਇਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਕਰੀਬ ਗਿਆਰਾਂ ਇੱਦਾਂ ਦੀ ਜਿਹੜੀ ਹੈਗੀ ਹੈ ਗੈਰ ਕਾਨੂੰਨੀ ਸੰਪਤੀ ਹੈ, ਜਿਹੜਾ ਡਰੱਗ ਦੇ ਕਾਲੇ ਧੰਦੇ ਤੋਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ ਹੈ। ਤੇ ਹਰ ਫਰੰਟ ਤੇ ਹੀ ਅ, ਸਾਡੀ ਜਿਹੜੀ ਟੀਮ ਹੈ, ਲੋਕਾਂ ਦੇ ਸਹਿਯੋਗ ਨਾਲ, ਮੀਡੀਆ ਦੇ ਸੱਜਣਾਂ ਦੇ ਸਹਿਯੋਗ ਨਾਲ ਲਗਾਤਾਰ ਅਸੀਂ ਇੱਥੇ ਕੰਮ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਜਿਹੜੇ ਆਪਣੇ ਡਿਸਟ੍ਰਿਕਟ ਨੂੰ ਤੇ ਆਪਣੇ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਕਹਿ ਸਕਦੇ ਹਾਂ। Thank you.
ਠੀਕ ਹੈ ਜੀ।
ਇਹ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਹੈ ਜੀ, ਜੋ ਕਿ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੁਆਰਾ ਮਾਤਾ ਸੁੰਦਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ। ਅੱਜ ਸਾਡਾ ਇਸ ਤਰ੍ਹਾਂ ਸੀਗਾ ਵੀ ਇਹ ਮਾਣਯੋਗ ਐਸਐਸਪੀ ਸਾਹਿਬ ਤੋਂ ਅਸੀਂ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਕਰਵਾਇਆ ਤੇ ਨਾਲ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਤੇ ਇਹ ਮਾਤਾ ਸੁੰਦਰੀ ਸਕੂਲ ਹੈ ਜੀ, ਰੈੱਡ ਕਰਾਸ ਦਾ ਅੱਤੇ ਵਾਲੀ।
ਕਿੱਥੇ ਹੋ ਰਿਹਾ ਟੂਰਨਾਮੈਂਟ? ਕਿੰਨੀ ਤਰੀਕ ਤੋਂ ਕਿੰਨੀ ਤਰੀਕ?
ਦਸ ਤੋਂ ਚੌਦਾਂ ਦਸੰਬਰ ਜੀ, ਫੁੱਟਬਾਲ ਦਾ ਹੋ ਰਿਹਾ ਜੀ।
ਕੀ ਕੀ ਨਾਮ ਰੱਖੇ ਹੋਏ ਨੇ, ਕੀ ਕੀ ਗੇਮਾਂ ਨੇ ਜੀ?
ਫੁੱਟਬਾਲ ਹੈ ਸਰ, ਕੱਲੀ ਫੁੱਟਬਾਲ ਹੈ, ਬॉयਜ਼ ਲੜਕੇ ਅੰਡਰ ਸਤਾਰਾਂ।
ਇਨਾਮ ਕੀ ਰੱਖੇ ਜੀ?
ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਫਸਟ ਪ੍ਰਾਈਜ਼ ਹੈ ਜੀ ਤੇ ਇਕਹੱਤਰ ਹਜ਼ਾਰ ਰੁਪਇਆ ਸੈਕੰਡ ਪ੍ਰਾਈਜ਼ ਹੈ ਜੀ।
ਇਹਦਾ ਮੁੱਖ ਮਕਸਦ ਕੀ ਹੈ ਕਰਾਉਣ ਦਾ?
ਮੁੱਖ ਮਕਸਦ ਹੈ ਜੀ ਜਿਹੜੇ ਜਿਹੜੇ ਸਾਡੇ ਏਰੀਏ ਦੀ ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰਨਾ ਚਾਹੁੰਦੇ, ਗਰਾਸ ਰੂਟ ਤੇ ਯੂਥ, ਜਿਹੜਾ ਯੂਥ ਹੈ ਮਤਲਬ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੇ ਜੀ। ਜਿਹੜੇ ਵੀ ਬੰਦੇ ਫੁੱਟਬਾਲ ਨੂੰ ਪਿਆਰ ਕਰਦੇ ਆ ਦਿਲੋਂ, ਉਹ ਅਸੀਂ ਮਤਲਬ ਹੋਰ ਜ਼ਿਲ੍ਹਿਆਂ ਦਾ ਜਿਵੇਂ ਲੈਵਲ ਆਪਾਂ ਸੀ ਉਹ ਉਹ ਸਾਰਾ ਸਾਡਾ ਮਤਲਬ ਸਾਰੇ ਸਰ ਪ੍ਰਧਾਨ ਜੀ, ਸਾਡੇ ਸਰਪ੍ਰਸਤ ਸਾਰੇ ਜਿੰਨੇ ਵੀ ਆ ਸਾਡੇ ਨਾਲ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨੂੰ ਕਰਾਉਣ ਦੇ ਵਿੱਚ। ਪੰਜਵਾਂ ਹੋ ਰਿਹਾ ਜੀ ਇਸ ਵਾਰ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੱਜ ਅ, ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਵੱਲੋਂ ਪੰਜਵਾਂ ਫੁੱਟਬਾਲ ਟੂਰਨਾਮੈਂਟ ਕਰਵਾ ਰਹੇ ਹਾਂ ਦਸ ਦਸੰਬਰ ਤੋਂ ਚੌਦਾਂ ਦਸੰਬਰ ਤੱਕ। ਅੱਜ ਅਸੀਂ ਅੱਜ ਅਸੀਂ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਸੱਦਾ ਪੱਤਰ ਦੇ ਕੇ ਗਏ ਹਾਂ। ਅਸੀਂ ਉਹਨੂੰ ਬੇਨਤੀ ਕਰਕੇ ਆਏ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ 'ਚ ਆਉਣਗੇ ਤੇ ਸਾਨੂੰ ਹੋਰ ਵੀ ਅਸੀਂ ਪਬਲਿਕ ਨੂੰ, ਸਭ ਨੂੰ, ਭੈਣ ਭਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ ਵਿੱਚ ਆ ਕੇ ਸਾਰਿਆਂ ਦਾ ਪਲੇਅਰਾਂ ਦਾ ਹੌਸਲਾ ਅਫਜ਼ਾਈ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਅ, ਜਿਹੜਾ ਕਲੱਬ ਹੈ, ਇਹਦੇ ਵੱਲੋਂ ਇੱਕ ਅ, ਜਿਹੜਾ ਫੁੱਟਬਾਲ ਦਾ ਮੈਚ ਦਾ ਅ, ਆਯੋਜਿਤ ਕੀਤਾ ਜਾ ਰਿਹਾ ਦਸ ਤੋਂ ਚੌਦਾਂ ਦਸੰਬਰ ਤੇ ਅ, ਇੱਕ ਦਸਤਾਰਬੰਦੀ ਦਾ ਕੰਪੀਟੀਸ਼ਨ ਵੀ ਜਿਹੜਾ ਹੈ ਕੀਤਾ ਜਾ ਰਿਹਾ ਤੇ ਬਹੁਤ ਚੰਗਾ ਤੇ ਵਧੀਆ ਪ੍ਰੋਗਰਾਮ ਜਿਹੜਾ ਹੈ ਕੀਤਾ ਜਾ ਰਿਹਾ। ਇਹਦੇ ਵਿੱਚ ਇਹਨਾਂ ਨੇ ਪ੍ਰਾਈਜ਼ ਮਨੀ ਵੀ ਰੱਖੀ ਹੈ, ਫਸਟ ਪ੍ਰਾਈਜ਼ ਵੀ ਹੈ ਤੇ ਕਾਫੀ ਵੱਡਾ ਫਸਟ ਤੇ ਸੈਕੰਡ ਪ੍ਰਾਈਜ਼ ਬਹੁਤ ਅ, ਵੱਡੇ ਅਮਾਉਂਟ ਦੇ ਵਿੱਚ ਰੱਖਿਆ ਹੋਇਆ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਾਂ ਪਾਰਟਿਸਿਪੇਟ ਕਰੀਏ ਤੇ ਇਹ ਡਰੱਗਸ ਦੇ ਖਿਲਾਫ ਵੀ ਜਿਹੜਾ ਹੈਗਾ ਇਹਦੇ ਵਿੱਚ ਇੱਕ ਉਹ ਗੱਲ ਹੈ ਕਿ ਆਪਾਂ ਉਸ ਨੂੰ ਲੈ ਕੇ ਵੀ ਇੱਕ ਇਹਦੇ ਵਿੱਚ ਗੱਲ ਹੈਗੀ ਆ। ਬਾਕੀ ਇਹ ਇਸ ਡੈਡੀਕੇਟਿਡਲੀ ਜਿਹੜਾ ਬਾਬਾ ਫਤਿਹ ਸਿੰਘ ਜੀ ਹੈਗੇ ਆ ਸਾਡੇ, ਉਹਨਾਂ ਨੂੰ ਸਮਰਪਿਤ ਹੈ ਸਾਰਾ ਸਮਾਰੋਹ। ਤੇ ਮੇਰੀ ਲੋਕਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਪਾਰਟਿਸਿਪੇਟ ਕਰੀਏ ਤੇ ਆਪਾਂ ਦੁਬਾਰਾ ਇਸ ਕੰਪੀਟੀਸ਼ਨ ਨੂੰ ਤੇ ਆਪਣੇ ਪੰਜਾਬ ਨੂੰ ਦੁਬਾਰਾ ਰੰਗਲਾ ਕਰ ਪਾਈਏ।
ਡਰੱਗ ਦੇ ਖਿਲਾਫ ਪੁਲਿਸ ਵੱਲੋਂ ਵੀ ਜੋੜ ਮੇਲੇ ਕਰਵਾਇਆ ਜਾ ਰਿਹਾ ਹੈ ਕਰਵਾ
ਜੀ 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 ਡਰੱਗਸ ਦੇ ਖਿਲਾਫ ਵੀ ਅ, ਅਸੀਂ ਜੀ ਲਗਾਤਾਰ ਲੱਗੇ ਹੋਏ। ਇਨਫੈਕਟ ਅੱਜ ਵੀ ਅ, ਸਾਡੇ ਡਿਸਟ੍ਰਿਕਟ ਦੇ ਵਿੱਚ ਥਾਂ ਥਾਂ ਤੇ ਅ, ਕਾਸੋ ਆਪਰੇਸ਼ਨਸ ਚੱਲ ਰਹੇ ਆ ਤੇ ਅ, ਗੋਬਿੰਦਗੜ੍ਹ ਮੈਂ ਆਪ ਵੀ ਗਿਆ ਸੀਗਾ ਤੇ ਉੱਥੇ ਕਰੀਬ ਗਿਆਰਾਂ ਦੇ ਕਰੀਬ ਬੰਦੇ ਹੁਣ ਤੱਕ ਅਸੀਂ ਰਾਉਂਡ ਅਪ ਕੀਤੇ ਤੇ ਟੋਟਲ ਹੁਣ ਤੱਕ ਕਰੀਬ ਬਾਰਾਂ ਸੌ ਬੰਦੇ ਅ, ਜਿਹੜੇ ਹੈਗੇ ਆ ਡਰੱਗ ਤਸਕਰ ਡਰੱਗ ਤਸਕਰ ਚਾਹੇ ਛੋਟੇ ਜਾਂ ਵੱਡੇ ਪੱਧਰ ਤੇ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਤੇ ਅੱਠ ਸੌ ਦੇ ਕਰੀਬ ਜਿਹੜੇ ਹੈਗੇ ਇੱਦਾਂ ਦੇ ਵਿਅਕਤੀ ਜਿਹੜੇ ਕਿ ਇਹਦੇ ਨਾਲ ਅਫੈਕਟਡ ਸੀਗੇ, ਵਿਕਟਿਮ ਸੀ, ਉਹਨਾਂ ਦਾ ਇਲਾਜ ਅ, ਕੀਤਾ- ਕਰਵਾਇਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਕਰੀਬ ਗਿਆਰਾਂ ਇੱਦਾਂ ਦੀ ਜਿਹੜੀ ਹੈਗੀ ਹੈ ਗੈਰ ਕਾਨੂੰਨੀ ਸੰਪਤੀ ਹੈ, ਜਿਹੜਾ ਡਰੱਗ ਦੇ ਕਾਲੇ ਧੰਦੇ ਤੋਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਵੀ ਡਿਮੋਲਿਸ਼ ਕੀਤਾ ਗਿਆ ਹੈ। ਤੇ ਹਰ ਫਰੰਟ ਤੇ ਹੀ ਅ, ਸਾਡੀ ਜਿਹੜੀ ਟੀਮ ਹੈ, ਲੋਕਾਂ ਦੇ ਸਹਿਯੋਗ ਨਾਲ, ਮੀਡੀਆ ਦੇ ਸੱਜਣਾ ਦੇ ਸਹਿਯੋਗ ਨਾਲ ਲਗਾਤਾਰ ਅਸੀਂ ਇਸ 'ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਜਿਹੜੇ ਆਪਣੇ ਡਿਸਟ੍ਰਿਕਟ ਨੂੰ ਤੇ ਆਪਣੇ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਕਹਿ ਸਕਦੇ ਹਾਂ। Thank you.
ਠੀਕ ਹੈ ਸਰ।
ਇਹ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਹੈ ਜੀ, ਜੋ ਕਿ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੁਆਰਾ ਮਾਤਾ ਸੁੰਦਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ। ਅੱਜ ਸਾਡਾ ਇਸ ਤਰ੍ਹਾਂ ਸੀਗਾ ਵੀ ਇਹ ਮਾਣਯੋਗ ਐਸਐਸਪੀ ਸਾਹਿਬ ਤੋਂ ਅਸੀਂ ਟੂਰਨਾਮੈਂਟ ਦਾ ਪੋਸਟਰ ਰਿਲੀਜ਼ ਕਰਵਾਇਆ ਤੇ ਨਾਲ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਜੀ। ਤੇ ਇਹ ਮਾਤਾ ਸੁੰਦਰੀ ਸਕੂਲ ਹੈ ਜੀ, ਰੈੱਡ ਕਰਾਸ ਦਾ, ਅੱਤੇ ਵਾਲੀ।
ਕਿੱਥੇ ਹੋ ਰਿਹਾ ਟੂਰਨਾਮੈਂਟ?
ਕਾਹਦਾ ਕਾਹਦਾ ਹੋ ਰਿਹਾ ਜੀ?
ਦਸ ਤੋਂ ਚੌਦਾਂ ਦਸੰਬਰ ਜੀ, ਫੁੱਟਬਾਲ ਦਾ ਹੋ ਰਿਹਾ ਜੀ।
ਕੀ ਕੀ ਇਨਾਮ ਰੱਖੇ ਹੋਏ ਨੇ, ਕੀ ਕੀ ਗੇਮਾਂ ਨੇ ਜੀ?
ਫੁੱਟਬਾਲ ਹੈ ਸਰ, ਕੱਲੀ ਫੁੱਟਬਾਲ ਹੈ, ਬॉयਜ਼ ਲੜਕੇ ਅੰਡਰ ਸਤਾਰਾਂ।
ਇਨਾਮ ਕੀ ਰੱਖੇ ਜੀ?
ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਫਸਟ ਪ੍ਰਾਈਜ਼ ਹੈ ਜੀ ਤੇ ਇਕਹੱਤਰ ਹਜ਼ਾਰ ਰੁਪਇਆ ਸੈਕੰਡ ਪ੍ਰਾਈਜ਼ ਹੈ ਜੀ।
ਇਹਦਾ ਮੁੱਖ ਮਕਸਦ ਕੀ ਹੈ ਕਰਾਉਣ ਦਾ?
ਮੁੱਖ ਮਕਸਦ ਹੈ ਜੀ ਜਿਹੜੇ ਜਿਹੜੇ ਸਾਡੇ ਏਰੀਏ ਦੀ ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ, ਗਰਾਸ ਰੂਟ ਤੇ ਯੂਥ, ਜਿਹੜਾ ਯੂਥ ਆ ਮਤਲਬ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੇ ਜੀ। ਜਿਹੜੇ ਵੀ ਬੰਦੇ ਫੁੱਟਬਾਲ ਨੂੰ ਪਿਆਰ ਕਰਦੇ ਆ ਦਿਲੋਂ, ਉਹ ਅਸੀਂ ਮਤਲਬ ਹੋਰ ਜ਼ਿਲ੍ਹਿਆਂ ਦਾ ਜਿਵੇਂ ਲੈਵਲ ਆਪਾਂ ਸੀ ਉਹ ਉਹ ਸਾਰਾ ਸਾਡਾ ਮਤਲਬ ਸਾਰੇ ਸਰ ਪ੍ਰਧਾਨ ਜੀ, ਸਾਡੇ ਸਰਪ੍ਰਸਤ ਸਾਰੇ ਜਿੰਨੇ ਵੀ ਆ ਸਾਡੇ ਨਾਲ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨੂੰ ਕਰਾਉਣ ਦੇ ਵਿੱਚ। ਪੰਜਵਾਂ ਹੋ ਰਿਹਾ ਜੀ ਇਸ ਵਾਰ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੱਜ ਅ, ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਵੱਲੋਂ ਪੰਜਵਾਂ ਫੁੱਟਬਾਲ ਟੂਰਨਾਮੈਂਟ ਕਰਵਾ ਰਹੇ ਹਾਂ ਦਸ ਦਸੰਬਰ ਤੋਂ ਚੌਦਾਂ ਦਸੰਬਰ ਤੱਕ। ਅੱਜ ਅਸੀਂ ਅੱਜ ਅਸੀਂ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਸੱਦਾ ਪੱਤਰ ਦੇ ਕੇ ਗਏ ਹਾਂ। ਅਸੀਂ ਉਹਨੂੰ ਬੇਨਤੀ ਕਰਕੇ ਆਏ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ 'ਚ ਆਉਣਗੇ ਤੇ ਸਾਨੂੰ ਹੋਰ ਵੀ ਅਸੀਂ ਪਬਲਿਕ ਨੂੰ, ਸਭ ਨੂੰ, ਭੈਣ ਭਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ ਵਿੱਚ ਆ ਕੇ ਸਾਰਿਆਂ ਦਾ ਪਲੇਅਰਾਂ ਦਾ ਹੌਸਲਾ ਅਫਜ਼ਾਈ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।